ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ preetghaint। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ ਸਟਾਫ ਵਾਲੇ ਡਰਾਈਵਰ ਭਰਾ ਤੁਸੀਂ ਠੀਕ ਠਾਕ ਹੋਵੋਗੇ। ਸੋ ਤੁਹਾਨੂੰ ਪਤਾ ਹੀ ਆ ਬਾਈ ਕਿ ਕੱਲ੍ਹ ਤੋਂ ਆ ਜਿਹੜੇ ਉਹ ਗੈਸ ਵਾਲੇ ਵੀਰ ਹੜਤਾਲ ਕਰ ਰਹੇ ਨੇ, ਗੈਸ ਟੈਂਕਰ ਜਿੰਨੇ ਵੀ ਨੇ। ਸੋ ਤੇਲ ਵਾਲਿਆਂ ਨੇ ਵੀ ਦੁਬਾਰਾ ਜਿਹੜੀ ਉਹ ਹੜਤਾਲ 'ਚ ਸਮਰਥਨ ਦੇਣ ਦਾ ਜਿਹੜਾ ਵਾਅਦਾ ਕੀਤਾ। ਅੱਜ ਕਾਫੀ ਸਾਰੇ ਭਰਾਵਾਂ ਦੇ ਫੋਨ ਆਏ ਸੀ ਕਿ ਭਰਾ ਅਸੀਂ ਜਿਹੜੀ ਆ ਹੜਤਾਲ ਕਰ ਦਿੱਤੀ ਆ।
ਬੱਸਾਂ ਵਾਲੇ ਬਾਈਆਂ।
ਸੋ ਵੀਰ ਮੇਰਿਓ, ਗੱਲ ਇਹ ਆ ਭਰਾਵੋ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਸੜਕਾਂ 'ਤੇ ਆ ਕੇ ਅਸੀਂ ਆਪਣੇ ਭਰਾਵਾਂ ਨੂੰ ਘੇਰੀਏ। ਬਾਕੀ ਤੁਸੀਂ ਜਾਣਦੇ ਹੋ ਭਰਾ ਮੇਰਿਓ ਕਿ ਕਦੇ ਮੈਂ ਆਪਣੇ ਮਹਿਕਮੇ ਦੀ ਕਦੇ ਹੈ ਨਾ ਕੋਈ ਇੱਦਾਂ ਦੀ ਵੀਡੀਓ ਪੋਸਟ ਨਹੀਂ ਕੀਤੀ। ਸੋ ਅੱਜ ਕਾਫੀ ਸਾਰੇ ਭਰਾਵਾਂ ਦੇ ਹਾਰ ਪਾਏ, ਉਹਦਾ ਕੋਈ ਮਕਸਦ ਸੀ। ਕਿਸੇ ਨੇ ਗੱਡੀ ਕੱਲ੍ਹ ਦੀ ਭਰੀ ਹੋਈ ਸੀ, ਕਿਸੇ ਨੇ ਪਰਸੋਂ ਦੀ ਭਰੀ ਹੋਈ ਸੀ। ਵਿੱਚ ਬੰਦੇ ਮੈਨੂੰ ਕਹਿੰਦੇ ਬਾਈ ਅਸੀਂ ਤੈਨੂੰ ਫੋਲੋ ਕਰਦੇ ਹਾਂ, ਹੈ ਨਾ। ਸੋ ਫੋਲੋ ਕਰਨ ਦਾ ਮਤਲਬ ਹੈ ਯਾਰ ਤੁਸੀਂ ਮੈਨੂੰ ਸੁਣਦੇ ਹੋ, ਤੁਸੀਂ ਮੈਨੂੰ ਦੇਖਦੇ ਹੋ। ਦੇਖਦੇ ਹੋ ਤਾਂ ਫਿਰ ਤੁਸੀਂ ਇਹ ਵੀ ਦੇਖਦੇ ਹੋਵੋਗੇ ਕਿ ਹੜਤਾਲ ਕਦੋਂ ਜਾ ਰਹੀ ਆ, ਕਿੱਥੋਂ ਜਾ ਰਹੀ ਆ। ਸੋ ਗੱਲ ਇਹ ਆ ਭਰਾਵੋ ਕਿ ਬਈ ਮਜਬੂਰੀਆਂ ਸਾਰਿਆਂ ਦੀ ਨੇ। ਜੇ ਗੱਲ ਕਰਦੇ ਹੋ ਕਿਸ਼ਤਾਂ ਦੀ ਤਾਂ ਕਿਸ਼ਤਾਂ ਵੀ ਸਾਰਿਆਂ ਦੀ ਆ, ਕਿਉਂਕਿ ਇਸ ਹੜਤਾਲ 'ਚ ਮਾਰਿਆ ਜਾ ਰਿਹਾ ਸਿੰਗਲ ਮਾਲਕ, ਜਿਹੜੇ ਆਪ ਚਲਾਉਣ ਵਾਲੇ ਨੇ ਉਹੀ ਵਿੱਚ ਫਿਰਦੇ ਨੇ। ਸੋ ਜਿਹੜੇ ਵੱਡੇ ਟਰਾਂਸਪੋਰਟਰ ਨੇ ਬਾਈ ਉਹ ਅੱਜ ਵੀ ਚੱਲਦੇ ਪਏ ਆ ਅਤੇ ਗੱਡੀਆਂ ਚੱਲ ਰਹੀਆਂ। ਦੂਜੀ ਗੱਲ ਬਾਈ, ਜੇ ਆਪਾਂ ਇੱਕ ਦੂਜੇ ਨੂੰ ਦੇਖ ਕੇ ਚੱਲਾਂਗੇ ਤਾਂ ਫਿਰ ਤਾਂ ਨਹੀਂ ਆਪਾਂ ਕਾਮਯਾਬ ਹੁੰਦੇ। ਹੁਣ ਇਹ ਲੜਾਈ ਇਕੱਲੀ ਬਈ ਜੇ ਆਪਾਂ ਕਹਿ ਦਈਏ ਵੀ ਕਾਨੂੰਨ ਵਾਪਸ ਕਰਾਉਣ ਦੀ ਆ, ਇਕੱਲੀ ਉਹਦੀ ਨਹੀਂ ਹੈਗੀ। ਲੜਾਈ ਰਹਿ ਗਈ ਹੋਂਦ ਦੀ, ਲੜਾਈ ਰਹਿ ਗਈ ਆਪਣੇ ਹੋਣ ਦੀ, ਆਪਣੇ ਵਜੂਦ ਦੀ ਆ,
ਆਪਣੇ ਜਵਾਕਾਂ ਦੀ।
ਸੋ ਲੜਾਈ ਭਰਾਵੋ ਇਹ ਹੁਣ ਆਪਣੀ ਹੋਂਦ ਦੀ ਆ, ਆਪਣੇ ਵਜੂਦ ਦੀ ਆ, ਆਪਣੇ ਏਕੇ ਦੀ ਆ। ਜੇ ਤਾਂ ਅੱਜ ਆਪਣੇ 'ਚ ਏਕਾ ਹੈਗਾ ਤਾਂ ਆਪਾਂ ਇਹ ਵਾਪਸ ਕਰਾ ਲਾਂਗੇ ਕਾਨੂੰਨ, ਨਹੀਂ ਤਾਂ ਫਿਰ ਤੁਸੀਂ ਭੁੱਲ ਜਾਓਗੇ ਆਪਾਂ ਬਈ ਇਹ ਕਾਨੂੰਨ ਵਾਪਸ ਕਰਾ ਲਾਂਗੇ। ਇਹ ਤਾਂ ਕਿਸਾਨ ਹੀ ਸੀ ਜਿਹੜੇ ਇੰਨਾ ਚਿਰ ਜਾ ਕੇ ਦਿੱਲੀ ਬਹਿ ਗਏ। ਆਪਾਂ ਤਾਂ ਇੱਕ ਦਾ ਮੂੰਹ ਉੱਧਰ ਹੁੰਦਾ, ਇੱਕ ਦਾ ਉੱਧਰ ਹੁੰਦਾ। ਸੋ ਅੱਜ ਅਸੀਂ ਕਾਫੀ ਸਾਰੇ ਭਰਾਵਾਂ ਦਾ ਸਨਮਾਨ ਕੀਤਾ, ਹੈ ਨਾ। ਵਿੱਚ ਬੰਦੇ ਹੱਥ ਬੰਨ੍ਹਦੇ ਸੀ, ਵਿੱਚ ਬੰਦੇ ਇਹ ਦੱਸਦੇ ਸੀ ਕਿ ਸਾਡੀ ਕੀ ਮਜਬੂਰੀ ਹੈ, ਹੈ ਨਾ। ਪਰ ਉਹਨਾਂ ਦੀ ਇਹ ਮਜਬੂਰੀ ਸੀ ਕਿ ਬਈ ਸਾਡਾ ਮਾਲਕ ਸਾਡੇ ਨਾਲ ਧੱਕਾ ਕਰਦਾ। ਉਹ ਮਾਲਕ ਭਰਾਵੋ ਤੁਹਾਡੇ ਲਈ ਨਹੀਂ ਖੜ੍ਹਦਾ। ਇੱਥੇ ਕੰਮ ਪਿਆਰਾ, ਚੰਮ ਨਹੀਂ ਪਿਆਰਾ ਸੱਜਣੋ। ਮਾਲਕ ਤੁਹਾਡੇ ਲਈ ਨਹੀਂ 7 ਲੱਖ ਲੈ ਕੇ ਆਉਂਦਾ, ਜਾਂ ਉਹਨੂੰ ਕਹਿ ਵੀ ਖਾਲੀ ਚੈੱਕ ਦੇ ਦੇ ਫਿਰ ਗੱਡੀ। ਅੱਜ ਕਾਫੀ ਸਾਰੇ ਬੰਦਿਆਂ ਨੇ ਮਾਲਕਾਂ ਨਾਲ ਗੱਲ ਕਰਾਈਆਂ। ਮੈਂ ਕਿਹਾ ਬਾਈ ਤੁਸੀਂ ਖਾਲੀ ਚੈੱਕ ਦੇ ਕੇ ਭੇਜਿਆ? ਨਹੀਂ। ਬਾਈ 7 ਲੱਖ ਰੁਪਈਆ ਤੁਹਾਡੇ ਕੋਲ ਹੈਗਾ? ਨਹੀਂ। ਤੁਸੀਂ ਮਗਰ ਆਉਂਗੇ? ਚੁੱਪ। ਸੋ ਗੱਲ ਇਹ ਆ ਭਰਾਵੋ ਕਿ ਕੋਈ ਕਿਸੇ ਪਿੱਛੇ ਨਹੀਂ ਆਉਂਦਾ। ਅੱਜ ਲੜਾਈ ਆਪਣੇ ਆਪ ਦੀ ਆ, ਇੱਕ ਦੂਜੇ ਦਾ ਸਾਥ ਦੇਣ ਦੀ ਆ ਡਰਾਈਵਰੋ। ਜੇ ਤੁਸੀਂ ਅੱਜ ਇੱਕ ਦੂਜੇ ਨਾਲ ਖੜ੍ਹਦੇ ਹੋ ਬਾਈ, ਯਾਰ ਮੈਂ ਹੁਣ ਕਿੰਨੇ ਕੁ ਦਿਨ ਖੜੂੰਗਾ ਬਾਈ, 5-6 ਦਿਨ ਹੋ ਗਏ ਖੜ੍ਹਿਆਂ ਨੂੰ, ਹੈ ਨਾ। ਵੱਧੋ ਵੱਧ ਮੈਂ ਕੱਲ੍ਹ ਦਾ ਦਿਨ ਹੋਰ ਦੇਖ ਲੂੰਗਾ, ਨਹੀਂ ਫਿਰ ਆਪਾਂ ਵੀ ਚੱਲਾਂਗੇ ਬਾਈ। ਜੇ ਅੱਜ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ ਤਾਂ ਖੜ੍ਹਨਾ। ਅਤੇ ਵਿੱਚ ਬੰਦੇ ਮੈਂ ਪ੍ਰਧਾਨ ਨੇ ਜਿਹੜੇ ਪ੍ਰਧਾਨਗੀਆਂ ਨਾਲ ਧਰਨਿਆਂ 'ਤੇ ਤੁਰੇ ਫਿਰਦੇ ਸੀ, ਉਹਨਾਂ ਦੀਆਂ ਯੂਨੀਅਨਾਂ 'ਚੋਂ ਮੈਸੇਜ ਆ ਰਿਹਾ, ਫਲਾਨਾ ਪ੍ਰਧਾਨ ਆ ਜੀ, ਫਲਾਨੀ ਉਹਨੇ ਗੱਡੀ ਭਰਾਤੀ।
ਮੈਂ ਬਈ ਸਾਰਿਆਂ ਨੂੰ ਜੇ ਪੰਜਾਬੀ ਭਾਸ਼ਾ 'ਚ ਕਹਾਂ ਤਾਂ ਨੰਗੇ ਕਰ ਦੇਵਾਂ ਵੀ ਆਹ ਫਲਾਨੀ ਯੂਨੀਅਨ ਦਾ ਫਲਾਨਾ ਪ੍ਰਧਾਨ ਆ, ਆਹ ਫਲਾਨੀ ਯੂਨੀਅਨ ਦਾ ਫਲਾਨਾ ਪ੍ਰਧਾਨ ਆ, ਇਹਨੇ ਫਲਾਨੇ ਨੰਬਰ ਦੀ ਗੱਡੀ ਭਰਾਈ ਆ। ਸੋ ਸਾਰਾ ਕੁਛ ਬਈ ਪਤਾ ਹੀ ਹੁੰਦਾ। ਗੱਲ ਇਹ ਕਰਦਾ ਵੀਰ ਮੇਰੇ ਵੀ ਆਪਾਂ ਇੱਕ ਦੂਜੇ ਨੂੰ ਜੇ ਐਂ ਨੀਵਾਂ ਦਿਖਾਉਣ 'ਚ ਜਾਂ ਇੱਕ ਦੂਜੇ ਨਾਲ ਵਿਰੋਧ ਕਰਨ 'ਚ ਲੱਗ ਗਏ, ਮੈਂ ਇਸ ਗੱਲ ਦੇ ਬਿਲਕੁਲ ਖਿਲਾਫ ਹਾਂ ਕਿ ਵੀ ਯਾਰ ਹੁਣ ਸਾਡੇ ਕੀ ਫੇਰੇ ਖੜ੍ਹੇ ਆ ਯਾਰ, ਅਸੀਂ ਸੜਕ 'ਤੇ ਘੇਰੀ ਜਾਂਦੇ ਹਾਂ, ਅਸੀਂ ਸਾਡੇ ਪਿੰਡ ਦੀਆਂ ਗੱਡੀਆਂ ਮੋੜੀਆਂ, ਮੇਰਾ ਕੀ ਲੋੜ ਜਾਂ ਮੈਨੂੰ ਕੀ ਰੋਲ ਆ, ਹੈ ਨਾ? ਮੈਂ ਆਪਣੇ ਪਿੰਡ ਦੇ ਨਾਲ, ਮੇਰਾ ਤਾਂ ਪਿੰਡ ਮੇਰੀ ਇੰਨੀ ਸਪੋਰਟ ਕਰਦਾ, ਮੈਂ ਕਿਉਂ ਵੈਰ ਵਿਰੋਧ ਲਵਾਂ ਕਿਸੇ ਨਾਲ? ਪਰ ਮੈਂ ਆਪਣੇ ਪਿੰਡ ਦੀਆਂ ਗੱਡੀਆਂ ਵੀ ਰੋਕੀਆਂ, ਮੈਂ ਉਹਨਾਂ ਨੂੰ ਵੀ ਸਮਝਾਇਆ ਕਿ ਭਰਾਵੋ, ਇਹ ਲੜਾਈ ਸਾਡੀ ਆ, ਅਸੀਂ ਲੜਨਾ। ਸੈਂਟਰ ਸਰਕਾਰ ਨਾਲ ਕੋਈ ਲੜਨਾ ਸੌਖੀ ਗੱਲ ਨਹੀਂ ਹੁੰਦੀ, ਪਰ ਇਹ ਲੜਿਆ ਤਾਂ ਜਾਊਗਾ ਜੇ ਆਪਣੇ 'ਚ ਏਕਾ ਹੋਊਗਾ। ਜੇ ਤੁਸੀਂ ਬਾਈ ਇੱਕ ਦਿਨ ਵੀ ਨਹੀਂ ਖੜ੍ਹ ਸਕਦੇ ਜਾਂ 2 ਦਿਨ ਨਹੀਂ ਖੜ੍ਹ ਸਕਦੇ, ਫਿਰ ਤਾਂ ਆਪਾਂ ਜਿੱਤ ਲਈਆਂ ਬਾਈ ਲੜਾਈਆਂ, ਫਿਰ ਨਹੀਂ ਹੈ, ਫਿਰ ਨਹੀਂ ਆਪਾਂ ਕਰਾ ਸਕਦੇ ਕਾਨੂੰਨ ਵਾਪਸ। ਅਤੇ ਜੇ ਆਪਣੇ 'ਚ ਹੈਗਾ ਏਕਾ, ਫਿਰ ਆਪਾਂ ਕਰਾ ਸਕਦੇ ਹਾਂ। ਠੀਕ ਆ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਰਾਵੋ। ਬਾਕੀ ਮੈਂ ਫੇਰ ਇਹ ਗੱਲ ਕਹਿਣਾ ਕਿ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ, ਅੱਜ ਮੈਂ ਆਪਣੇ ਭਰਾਵਾਂ ਦੇ ਹਾਰ ਪਾਇਆ, ਇਹ ਪਹਿਲੀ ਵਾਰੀ ਆ ਕਿ ਮੈਂ ਆਪਣੇ ਭਰਾਵਾਂ ਨਾਲ ਇੱਦਾਂ ਪੇਸ਼ ਆਇਆ ਅਤੇ ਅੱਜ ਵੀ ਉਹਨਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਪੁੱਛ ਕੇ, ਬਾਈ ਜੇ ਤੁਹਾਡੀ ਮਜਬੂਰੀ ਆ, ਤੁਹਾਡੇ ਘਰੇ ਰਾਸ਼ਨ ਨਹੀਂ ਹੈਗਾ, ਰੋਟੀ ਨਹੀਂ ਪੱਕਦੀ, ਤਾਂ ਮੈਂ ਪੈਸੇ ਦੇ ਦਿੰਦਾ। ਮੇਰੇ ਪੈਸੇ ਦੇਣ ਦਾ ਮਤਲਬ ਇਹ ਨਹੀਂ ਕਿ ਮੈਂ ਬਾਹਲਾ ਰਿਚ ਆ, ਮੈਂ ਬਾਹਲਾ ਅਮੀਰ ਆ। ਨਹੀਂ ਬਾਈ, ਸਾਡੇ ਵੀ ਬਾਲਿਆਂ ਦੀ ਛੱਤ ਹੀ ਆ, ਠੀਕ ਆ। ਤੁਹਾਨੂੰ ਬੈੱਡ ਵਧੀਆ ਲੱਗਦਾ ਹੋਣਾ, ਪਰ ਉੱਪਰ ਜੇ ਛੱਤ ਦਿਖਾਵਾਂ ਤਾਂ ਤੁਹਾਨੂੰ ਅੱਜ ਵੀ ਬਾਲਿਆਂ ਦੀ ਆ ਬਾਈ। ਅਸੀਂ ਤਾਂ ਘਰੇ ਹੀ ਬੈਠੇ ਹਾਂ, ਮੈਂ ਵੀ ਤੁਹਾਡੇ ਵਰਗਾ, ਕੋਈ ਗੱਲ ਨਹੀਂ, ਜੇ ਮਾਲਕ ਬਣ ਗਏ ਫਿਰ ਕੀ ਹੋਇਆ। ਪਰ ਉਹਨਾਂ ਦੇ ਹਾਲਾਤਾਂ 'ਚੋਂ ਲੰਘਿਆ ਹੋਇਆ, ਮੈਂ ਸਮਝਦਾ ਸਾਰਿਆਂ ਦੀ ਮਜਬੂਰੀ। ਸੋ ਵੀਰ ਮੇਰੇ, ਵੱਧ ਤੋਂ ਵੱਧ ਸਾਥ ਦਿਓ। ਬਾਕੀ ਲਵ you driver ਮਹਿਕਮਾ ਜ਼ਿੰਦਾਬਾਦ, ਬਾਬਾ ਚੜ੍ਹਦੀ ਕਲਾ 'ਚ ਰੱਖੇ। ਮੈਂ ਕਹਿੰਦਾ ਨੌਬਤ ਨਾ ਆਵੇ ਬਾਈ ਅਸੀਂ ਕਿਸੇ ਨੂੰ ਸੜਕਾਂ 'ਤੇ ਜਾ ਕੇ ਘੇਰੀਏ ਯਾਰ, ਠੀਕ ਆ ਜੀ। ਸੋ ਅੱਜ ਲੋੜ ਆ ਭਰਾਵੋ ਸਾਥ ਦੀ, ਤੁਹਾਡੇ ਸਾਥ ਦੀ ਬੜੀ ਲੋੜ ਆ ਮੇਰੇ ਵੀਰੋ। ਜੇ ਤੁਸੀਂ ਸਾਥ ਦਿਓਗੇ ਤਾਂ ਆਪਾਂ ਜ਼ਰੂਰ ਜੰਗ ਜਿੱਤਾਂਗੇ। ਲਵ you driver ਮਹਿਕਮਾ ਜ਼ਿੰਦਾਬਾਦ।